ਜਾਤ ਪਾਤ ਨਾ ਗੋਤਰ ਗਾਥਾ, ਰੂਪ ਰੇਖ ਨਾ ਵਰਨ। ਸਰਬ ਦਾਤਾ ਸਰਬ ਗਿਆਤਾ, ਸਰਬ ਭੂਅ ਕੋ ਭਰਨ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦੇ ਵਿੱਚ ਫਰਮਾ ਰਹੇ ਹਨ ਵੀ ਉਹ ਜੋ ਵਾਹਿਗੁਰੂ ਹੈ, ਉਸ ਦੀ ਜਾਤ ਪਾਤ ਬਰਾਦਰੀ ਤੇ ਗੋਤ ਕਿਹੜੀ ਗੋਤ ਦੇ ਨਾਲ ਸੰਬੰਧਿਤ ਹੈ, ਉਹਦਾ ਪਿਛੋਕੜ ਕੀ ਹੈ, ਇਹ ਵਾਰਤਾ ਕਹੀ ਨਹੀਂ ਜਾ ਸਕਦੀ, ਕਿਉਂਕਿ ਜਾਤ ਪਾਤ ਗੋਤ ਉਹਦੀ ਕੋਈ ਹੈ ਹੀ ਨਹੀਂ। ਫਿਰ ਨਾ ਕੋਈ ਉਹਦਾ ਰੂਪ ਹੈ, ਰੇਖ ਹੱਥ ਦੀਆਂ ਰੇਖਾਵਾਂ, ਮੱਥੇ ਦੀਆਂ ਰੇਖਾਵਾਂ, ਮੱਛ ਕਛ ਆਦਿਕ ਰੇਖਾਵਾਂ, ਤੇ ਵਰਨ ਕਿਹੜਾ ਹੈ ਉਹਦਾ, ਤੇ ਨਾ ਹੀ ਉਹਦਾ ਹੈ। ਸਭ ਨੂੰ ਦੇਣ ਵਾਲਾ ਹੈ, ਦਾਤਾ ਹੈ, ਅੰਤਰਜਾਮੀ ਹੈ, ਤੇ ਸਾਰੀ ਪ੍ਰਿਥਵੀ ਨੂੰ ਉਹ ਪਾਲਣਹਾਰ ਵਾਹਿਗੁਰੂ ਆਪ ਹੀ ਹੈ।